ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਅਸੀਂ ਇੱਥੇ ਨੇੜੇ ਆਏ ਸੀਗੇ ਰਹਿਣ ਲਈ, ਤੇ ਉੱਥੋਂ ਨੇੜੇ ਗੁਰੂ ਦੀਦੀ ਹੁਣੀ ਕਹਿੰਦੇ ਕਿ ਇੱਥੇ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਏ, ਇਹਦਾ ਵੀ ਬਹੁਤ ਵਧੀਆ ਇਤਿਹਾਸ ਏ। ਤੇ ਆਪਾਂ ਨਾਲ ਨਾਲ ਪੜ੍ਹਦੇ ਹਾਂ ਤੇ ਨਾਲ ਨਾਲ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਬਾਰੇ ਵਿੱਚ ਜੋ ਲਿਖਿਆ ਹੋਇਆ। ਮੈਨੂੰ ਹਜੇ ਪ੍ਰੋਪਰ ਜਾਣਕਾਰੀ ਨਹੀਂ, ਮੈਂ ਇਹਨੂੰ ਪੜ੍ਹਿਆ ਵੀ ਨਹੀਂ। ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝਾ ਕਰਦੀ ਤੇ ਨਾਲੇ ਮੈਂ ਆਪ ਪੜ੍ਹਦੀ ਹਾਂ। ਤੇ ਇਹਦੇ ਵਿੱਚ ਲਿਖਿਆ ਹੋਇਆ ਹੈ ਕਿ ਸੰਖੇਪ ਇਤਿਹਾਸ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਪਾਤਸ਼ਾਹੀ ਪੰਜਵੀਂ ਅਤੇ ਨੌਵੀਂ। ਕਹਿੰਦੇ ਕਿ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਅਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤ ਸੁਹਾਵੀ ਤੇ ਸੁਸ਼ੋਭਿਤ ਹੈ। ਕਹਿੰਦੇ ਕਿ ਸੰਕੇਤ ਮੰਡੀ ਹਿਮਾਚਲ ਪ੍ਰਦੇਸ਼ ਦਾ ਰਾਜਾ, ਜਿਸ ਦਾ ਨਾਮ ਰਾਜਾ ਹਰੀਸੈਨ ਸੀ, ਉਹ ਅੰਮ੍ਰਿਤਸਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ। ਸ਼ਹਿਰੋਂ ਬਾਹਰ-ਬਾਹਰ ਡੇਰਾ ਕੀਤਾ। ਸਵੇਰੇ ਉੱਠ ਕੇ ਰਾਜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਇਆ। ਮੱਥਾ ਟੇਕਣ ਸਮੇਂ ਇਹ ਸ਼ਬਦ ਸੁਣਿਆ, ਲੇਖ ਨੂੰ ਲੇਖ ਨਾ ਮਿਟਾਈ ਹੇ ਸਖੀ
ਜੋ ਲਿਖਿਆ ਕਰਤਾਰ।
ਜੋ ਲਿਖਿਆ ਕਰਤਾਰ। ਰਾਜੇ ਦੇ ਮਨ ਵਿੱਚ ਉਸ ਵੇਲੇ ਸ਼ੰਕਾ ਆਈ ਵੀ ਜੇ ਲੇਖ ਨਹੀਂ ਮਿਟ ਸਕਦੇ ਤਾਂ ਗੁਰੂ ਦੀ ਸੰਗਤ ਕਰਨ ਦਾ ਕੀ ਫਾਇਦਾ। ਪਰ ਗੁਰੂ ਅਰਜਨ ਦੇਵ ਜੀ ਸਾਰੀ ਗੱਲ ਜਾਣ ਗਏ ਤੇ ਰਾਜਾ ਖਾਣਾ ਖਾ ਕੇ ਸੋ ਗਿਆ। ਸੁੱਤੇ ਹੋਏ ਰਾਜੇ ਨੂੰ ਸੁਪਨਾ ਆਇਆ, ਜਿਸ ਵਿੱਚ ਉਸਨੇ ਵੇਖਿਆ ਕਿ ਉਸਦੀ ਮੌਤ ਹੋ ਗਈ ਸੀ। ਉਸਦਾ ਦੂਜਾ ਜਨਮ ਚੰਡਾਲਾਂ ਦੇ ਘਰ ਹੋ ਗਿਆ, ਉਸਦੇ ਬੱਚੇ ਹੋ ਗਏ। ਇੱਕ ਦਿਨ ਉਹ ਦਰਖਤ ਉੱਪਰੋਂ ਲੱਕੜੀਆਂ ਕੱਟ ਰਿਹਾ ਸੀ ਕਿ ਅਚਾਨਕ ਦਰਖਤ ਦਾ ਟਹਿਣ ਟੁੱਟ ਗਿਆ ਤੇ ਜ਼ਮੀਨ ਉੱਪਰ ਡਿੱਗਣ ਕਾਰਨ ਉਸਦੇ ਸਿਰ ਵਿੱਚ ਸੱਟ ਲੱਗਣ ਤੇ ਉਸਦੀ ਮੌਤ ਹੋ ਗਈ, ਜਿਸ ਪਿੱਛੋਂ ਰਾਜੇ ਦੀ ਜਾਗ ਖੁੱਲ੍ਹ ਗਈ। ਰਾਜੇ ਨੇ ਗੁਰੂ ਜੀ ਨੇ ਰਾਜੇ ਨੇ ਗੁਰੂ ਜੀ ਨੂੰ ਸੁਨੇਹਾ ਭੇਜਿਆ ਕਿ ਰਾਜੇ ਨੂੰ ਕਹੋ ਕਿ ਸ਼ਿਕਾਰ ਖੇਡਣ ਚੱਲੀਏ। ਗੁਰੂ ਜੀ ਰਾਜੇ ਸਮੇਤ ਸ਼ਿਕਾਰ ਖੇਡਣ ਲਈ ਅੰਮ੍ਰਿਤਸਰ ਤੋਂ ਗੁਮਟਾਲਾ ਤੋਂ ਮੀਰਾਕੋਟ ਹੁੰਦੇ ਹੋਏ ਲੋਹਾਰਕਾ ਦੇ ਮੱਲੂ ਨੰਗਲ ਦੀ ਧਰਤੀ ਤੇ ਪਹੁੰਚੇ। ਤਾਂ ਗੁਰੂ ਅਰਜਨ ਦੇਵ ਜੀ ਨੇ ਗੁਰਦੁਆਰਾ ਗੁਰੂ ਕਾ ਇਹ ਆਖਿਆ ਕਿ ਜਿਸ ਦੇ ਅੱਗੇ ਅੱਗੇ ਸ਼ਿਕਾਰ ਨਿਕਲੇ, ਉਸਨੇ ਘੋੜਾ ਪਿੱਛੇ ਲਾਉਣਾ ਹੈ। ਰਾਜੇ ਦੇ ਅੱਗੇ ਇੱਕ ਹਿਰਨ ਦੌੜ ਉੱਠਿਆ। ਰਾਜੇ ਨੇ ਹਿਰਨ ਦੇ ਪਿੱਛੇ ਆਪਣਾ ਘੋੜਾ ਲਾ ਲਿਆ। ਉਹ ਹਿਰਨ ਇਸ ਸਥਾਨ ਤੇ ਆ ਕੇ ਲੁਕ ਗਿਆ ਜਿੱਥੇ ਅੱਜ ਗੁਰੂ ਕਾ ਬਾਗ ਹੈ। ਇੱਥੋਂ ਦੀ ਪਿੰਡ ਭੁੱਕੇ ਵਾਲੀ ਦੇ ਹਰੀਜਨ ਨੂੰ ਮਾਰਿਆ ਥੋੜ੍ਹੇ ਕੁ ਦਿਨ ਹੋਏ ਸਨ, ਜਿਸ ਦੀ ਸ਼ਕਲ ਬਿਲਕੁਲ ਰਾਜੇ ਵਰਗੀ ਸੀ। ਜਦੋਂ ਰਾਜਾ ਇਸ ਸਥਾਨ ਤੇ ਪੁੱਜਾ ਤਾਂ ਉਹ ਦਰਖਤ ਵੀ ਆ ਗਿਆ ਜਿਸ ਉੱਪਰੋਂ ਡਿੱਗ ਕੇ ਰਾਜੇ ਦੀ ਮੌਤ ਹੋਈ ਸੀ। ਰਾਜਾ ਬੜਾ ਹੈਰਾਨ ਸੀ, ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਸੱਚ ਕੀ ਹੈ। ਰਾਜਾ ਪਰੇਸ਼ਾਨੀ ਦੀ ਹਾਲਤ ਵਿੱਚ ਖੜਾ ਸੋਚ ਰਿਹਾ ਸੀ। ਇੰਨੇ ਚਿਰ ਨੂੰ ਉਸਨੂੰ ਬੱਚਿਆਂ ਨੇ ਬੱਚਿਆਂ ਤੇ ਉਹਨਾਂ ਦੀ ਮਾਂ ਨੇ ਘੇਰ ਲਿਆ, ਜੋ ਉਸਨੇ ਸੁਪਨੇ ਵਿੱਚ ਵੇਖੇ ਸਨ। ਬੱਚਿਆਂ ਨੇ ਕਿਹਾ, ਬਾਪੂ, ਤੂੰ ਤਾਂ ਦਰਖਤ ਤੋਂ ਡਿੱਗ ਕੇ ਮਰ ਗਿਆ ਸੀ, ਹੁਣ ਤੂੰ ਜਿਉਂਦਾ ਕਿਵੇਂ ਹੋ ਗਿਆ? ਰਾਜੇ ਨੇ ਦੱਸਿਆ ਕਿ ਮੈਂ ਸਕੇਤ ਮੰਡੀ ਦਾ ਰਾਜਾ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ।
ਰਾਜੇ ਦੇ ਕਹਿਣ ਦਾ ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ। ਤਦ ਤੱਕ ਗੁਰੂ ਅਰਜਨ ਦੇਵ ਜੀ ਵੀ ਇੱਥੇ ਆ ਪੁੱਜੇ। ਇੱਥੇ ਗੁਰੂ ਅਰਜਨ ਦੇਵ ਜੀ ਪੰਦਰਾਂ ਸੌ ਪਚਾਸੀ ਈਸਵੀ ਨੂੰ ਆਏ। ਗੁਰੂ ਜੀ ਨੇ ਬੱਚਿਆਂ ਨੂੰ ਸਮਝਾਇਆ, ਤੁਸੀਂ ਰਾਜੇ ਦੀ ਸ਼ਕਲ ਆਪਣੇ ਪਿਤਾ ਵਰਗੀ ਰਾਏ ਦੇਖ ਭੁਲੇਖਾ ਖਾ ਗਏ ਹੋ ਤੇ ਇਹ ਸਕੇਤ ਮੰਡੀ ਦਾ ਰਾਜਾ ਹਰੀਸੈਨ ਹੈ। ਅਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੇ ਦੱਸਣ ਨਾਲ ਬੱਚਿਆਂ ਤੇ ਉਹਨਾਂ ਦੀ ਮਾਂ ਨੂੰ ਯਕੀਨ ਹੋ ਗਿਆ ਤੇ ਉਹ ਉੱਥੋਂ ਚਲੇ ਗਏ। ਰਾਜੇ ਨੂੰ ਵੀ ਯਕੀਨ ਹੋ ਗਿਆ ਤੇ ਗੁਰੂ ਜੀ ਨੇ ਰਾਜੇ ਦੀ ਸ਼ੰਕਾ ਦੂਰ ਕਰ ਦਿੱਤੀ ਤੇ ਸ਼ੱਕ ਦੂਰ ਹੋ ਗਿਆ ਕਿ ਲੇਖ ਮਿਟਦੇ ਨਹੀਂ, ਪਰ ਕੀਤੇ ਹੋਏ ਕਰਮਾਂ ਦਾ ਫਲ ਜਿਹੜਾ ਜਨਮ ਲੈ ਕੇ ਭੁਗਤਣਾ ਹੋਵੇ, ਉਹ ਸਾਧ ਸੰਗਤ ਕਰਨ ਨਾਲ ਇੱਕ ਸੁਪਨੇ ਵਿੱਚ ਪੂਰਾ ਹੋ ਸਕਦਾ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਸੋਲਾਂ ਸੌ ਚੌਂਹਠ ਈਸਵੀ ਵਿੱਚ ਇਸੇ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ। ਉਹਨਾਂ ਨੇ ਆ ਕੇ ਇਸ ਧਰਤੀ ਨੂੰ ਭਾਗ ਲਾਏ। ਇਸ ਪਿੰਡ ਘੁੱਕੇ ਵਾਲੀ ਦੇ ਦੋ ਨਾਮ ਲੇਵਾ ਸਿੱਖ ਸਨ, ਦੋ ਨਾਮ ਲੇਵਾ ਸਿੱਖ ਸਨ, ਜਿਨ੍ਹਾਂ ਦਾ ਨਾਮ ਭਾਈ ਮਸਤੂ ਤੇ ਭਾਈ ਲਾਲ ਚੰਦ ਸੀ, ਜਿਨ੍ਹਾਂ ਨੇ ਘਰ ਗੁਰੂ ਜੀ ਠਹਿਰੇ ਸੀ। ਉਸ ਜਗ੍ਹਾ ਤੇ ਹੁਣ ਗੁਰਦੁਆਰਾ ਬਾਉਲੀ ਸਾਹਿਬ ਮੌਜੂਦ ਹੈ। ਇਸ ਸਥਾਨ ਤੇ ਆ ਕੇ ਗੁਰੂ ਜੀ ਨੇ ਨੌ ਮਹੀਨੇ, ਨੌ ਦਿਨ ਤੇ ਨੌ ਘੜੀਆਂ ਤਪ ਕੀਤਾ। ਇਸ ਸਥਾਨ ਨੂੰ ਪਹਿਲਾਂ ਗੁਰੂ ਕੀ ਰੋੜ ਕਹਿੰਦੇ ਸਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਭਗਤੀ ਦਾ ਬਾਗ ਲਾਇਆ ਸੀ, ਉਦੋਂ ਤੋਂ ਗੁਰੂ ਜੀ ਨੇ ਵਰ ਦਿੱਤਾ ਸੀ, ਜਿਹੜਾ ਆਖੂ ਗੁਰੂ ਕਾ ਬਾਗ, ਉਸ ਨੂੰ ਲੱਗਣਗੇ ਦੂਣੇ ਭਾਗ। ਗੁਰੂ ਜੀ ਨੇ ਇਸ ਸਥਾਨ ਨੂੰ ਅਨੇਕਾਂ ਹੀ ਵਾਰ ਵਰ ਦਿੱਤੇ। ਅੱਜ ਵੀ ਸੰਗਤਾਂ ਇਸ ਸਥਾਨ ਤੇ ਪੁੱਤਰਾਂ ਦੀ ਦਾਤ ਲੈਣ ਦੀ ਸ਼ਰਧਾ ਨਾਲ ਆ ਕੇ ਫਲਦਾਰ ਬੂਟੇ ਲਾਉਂਦੀਆਂ ਨੇ, ਉਹਨਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਤੇ ਇਸ ਸਥਾਨ ਨੇ ਤੇ ਹੀ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਅੱਠ ਅਗਸਤ ਉੱਨੀ ਸੌ ਬਾਈ ਨੂੰ। ਗੁਰਦੁਆਰਾ ਸਾਹਿਬਾਂ ਨੂੰ ਮਹੰਤ ਪਾਸੋਂ ਆਜ਼ਾਦ ਕਰਵਾਉਣ ਲਈ ਸਿੰਘਾਂ ਨੇ ਜੋ ਤਸੀਹੇ ਝੱਲੇ, ਉਹਨਾਂ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਿਲ ਹੈ। ਇਸ ਸਥਾਨ ਤੇ ਚੇਤਰ ਦੀ ਮੱਸਿਆ ਤੇ ਬਹੁਤ ਭਾਰੀ ਇਕੱਠ ਹੁੰਦਾ ਹੈ ਤੇ ਸਾਕਾ ਮੋਰਚਾ ਗੁਰੂ ਕਾ ਬਾਗ ਹਰ ਸਾਲ ਅੱਠ ਅਗਸਤ ਨੂੰ ਮਨਾਇਆ ਜਾਂਦਾ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਮਿਲ ਗਈ ਹੋਵੇਗੀ ਕਿ ਗੁਰੂ ਕੇ ਬਾਗ ਬਾਰੇ ਸਾਰਾ ਕੀ ਇਤਿਹਾਸ ਇਹਦਾ। ਬਾਕੀ ਆਪਾਂ ਅੱਗੇ ਜਾਵਾਂਗੇ, ਤੁਹਾਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਵੀ ਕਰਵਾਵਾਂਗੇ।